ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਦੋ ਤਿੰਨ ਕੁ ਮਿੰਟ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰੂੰਗਾ, ਥੋੜਾ ਜਿਹਾ ਚੁੱਪ ਦਾ ਦਾਨ ਬਖਸ਼ਿਓ। ਮੇਰੀ ਛੋਟੀ ਭੈਣ ਨਵਜੋਤ ਕੌਰ ਪਹੁੰਚੀ, ਇਹਨਾਂ ਦਾ ਵੀ ਧੰਨਵਾਦ। ਧੰਨਵਾਦ ਕਰਦਾ ਮੈਂ ਸਾਡੇ ਨੌਜਵਾਨਾਂ ਦਾ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਇਹ ਕਾਰਜ ਕਰਨ ਲਈ ਲੱਗੇ ਹੋਏ ਨੇਗੇ। ਤਿੰਨ ਸਾਲ ਤਾਂ ਮੈਨੂੰ ਇੱਥੇ ਆਉਂਦਿਆਂ ਨੂੰ ਹੋ ਗਏ, ਕਿਉਂਕਿ ਸਭ ਤੋਂ ਵੱਡੀ ਜਿਹੜੀ ਖਾਸ ਗੱਲ ਇਹ ਹੈ ਕਿ ਦੋ ਢਾਈ ਸੌ ਨੌਜਵਾਨ ਇਕੱਠਾ ਹੈ। ਦੋ ਢਾਈ ਸੌ ਨੌਜਵਾਨ ਦਾ ਇਕੱਠੇ ਹੋਣਾ, ਅੱਜ ਦੀ ਘੜੀ ਦੇ ਵਿੱਚ ਪਿੰਡ ਦੀ ਏਕਤਾ ਹੋਣੀ ਬੜੀ ਮੁਸ਼ਕਲ ਦੀ ਗੱਲ ਹੈ, ਕਿਉਂਕਿ ਹਰ ਇੱਕ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਲੀਡਰਾਂ ਨੇ, ਰਾਜਨੀਤਿਕ ਬੰਦਿਆਂ ਨੇ ਜਿਹੜੇ ਪਵਾੜੇ ਪਵਾਤੇ। ਇਸ ਕਰਕੇ ਘੋੜੇ ਨਾਮ ਬਹੁਤ ਹੀ ਵਧਾਈ ਦਾ ਪਾਤਰ ਹੈ, ਜਿਹੜਾ ਕਿ ਹਰ ਸਾਲ ਸਾਡੀਆਂ ਕਿਸਾਨ, ਮਜ਼ਦੂਰ, ਗਰੀਬ ਜਿਹੜੀਆਂ ਲੋੜਵੰਦ ਕੁੜੀਆਂ ਦੇ ਵਿਆਹ ਕਰਦਾ, ਕਿਉਂਕਿ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਕਰਦੇ ਹੁੰਦੇ ਆ ਵੀ ਜੇ ਕਿਸੇ ਜ਼ਿਮੀਂਦਾਰ ਦੇ ਘਰੇ ਕੋਈ ਚੰਗਾ ਚੁੱਲ੍ਹਾ ਬਲਦਾ, ਆਪਾਂ ਆਪਣੇ ਮਜ਼ਦੂਰ ਭਰਾ ਭਰਾ ਦੀ ਬਾਂਹ ਫੜੀਏ, ਕਿਉਂਕਿ ਜਾਤਾਂ ਪਾਤਾਂ ਦੇ ਨਾਮ ਤੇ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਧੜੇ ਬੰਦਿਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਪਾੜ ਗਏ। ਸਾਨੂੰ ਹੱਕ ਬਣਦਾ ਹਰ ਇੱਕ ਜ਼ਿਮੀਂਦਾਰ ਨੂੰ ਕਿ ਮਜ਼ਦੂਰ ਸਾਡਾ ਆਪਣਾ ਹੀ ਭਰਾ ਹੈ, ਆਪਣਾ ਹੀ ਸਾਡਾ ਖੂਨ ਹੈ, ਮਾਸ ਦਾ ਰਿਸ਼ਤਾ। ਅਸੀਂ ਜਿੰਨੇ ਵੀ ਕਿਸੇ ਕਿਸੇ ਭਰਾ ਨੂੰ ਕੋਈ ਕਿਸੇ ਧੀ ਦਾ ਕਾਰਜ ਹੈ ਜਾਂ ਕਿਸੇ ਘਰ ਦੇ ਵਿੱਚ ਬਿਮਾਰੀ ਹੈ, ਸਾਨੂੰ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਆਪਣੇ ਉਸ ਮਜ਼ਦੂਰ ਦਾ ਹੱਥ ਫੜਨਾ ਚਾਹੀਦਾ। ਨਹੀਂ ਤਾਂ ਤੁਸੀਂ ਦੇਖ, ਆਪਾਂ ਰੋਜ਼ ਹੀ ਦੇਖਦੇ ਹਾਂ ਕਿ ਜਦੋਂ ਜਾਂ ਸੰਸਥਾ ਦੇ ਬਾਹਰ ਜਾ ਕੇ ਆਪਣਾ ਮਜ਼ਦੂਰ ਆਪਣੇ ਪਿੰਡ ਦਾ ਕਿਸੇ ਵਿੱਚ ਜਾ ਕੇ ਵੀਡੀਓ ਵਾਇਰਲ ਹੁੰਦੀ ਆ ਵੀ ਮੇਰੇ ਘਰੇ ਬਿਮਾਰੀ ਹੈ ਜੀ, ਮੈਨੂੰ ਲੋੜ ਹੈ। ਆਪਾਂ ਪਿੰਡ ਦੇ ਵਿੱਚੋਂ ਹੀ ਬਹੁਤ ਵੱਡੇ ਉਪਰਾਲੇ ਕਰ ਸਕਦੇ ਹਾਂ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਘੋੜੇ ਨਾਲ ਵਾਲੇ ਕਰ ਰਹੇ ਹੋ। ਆਪ ਆਪਣੇ ਪਿੰਡ ਦੇ ਲੋਕਾਂ ਦੀ ਬਾਂਹ ਫੜ ਲਈ ਕਰੀਏ, ਬਹੁਤ ਵੱਡੀ ਪ੍ਰਾਪਤੀ ਹੈ। ਮੈਂ ਤੁਹਾਡੇ ਸਾਰੇ ਹੀ ਮਾਤਾ ਗੁਜਰੀ ਸਾਰੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੌਜਵਾਨਾਂ ਨੇ ਇੰਨਾ ਚੰਗਾ ਉਪਰਾਲਾ ਕੀਤਾ। ਸਾਰੇ ਹੀ ਇੱਥੇ ਬਹੁਤ ਸਾਰੇ ਭਰਾ ਸਾਡੇ ਪਹੁੰਚੇ ਨੇ ਕਿ ਜਿਨ੍ਹਾਂ ਦੀ ਸਮਾਜ ਨੂੰ ਦੇਣ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਇੱਥੇ ਪਹੁੰਚੇ ਨੇ, ਕਿ ਇਹਨਾਂ ਨੌਜਵਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚੰਗਾ ਸਮਾਨ ਦਿੱਤਾ, ਬਹੁਤ ਸੋਹਣਾ ਸਮਾਨ ਦਿੱਤਾ। ਜਿਸ ਤਰ੍ਹਾਂ ਇੱਕ ਆਮ ਕਿਸਾਨ ਮਜ਼ਦੂਰ ਵਿਚਾਰਾ ਖਰੀਦਣ ਲਈ ਬੜੀਆਂ ਮੁਸ਼ਕਲ ਆਉਂਦੀਆਂ ਨੇ, ਉਹ ਸਾਰਾ ਸਮਾਨ ਇਹਨਾਂ ਭਰਾਵਾਂ ਵੱਲੋਂ ਦਿੱਤਾ ਗਿਆ। ਸਭ ਤੋਂ ਵੱਡਾ ਦਾਨ ਕੰਨੇ ਦਾ ਦਾਨ ਹੁੰਦਾ। ਸਾਡੀਆਂ ਧੀਆਂ ਭੈਣਾਂ, ਜਦੋਂ ਕਿਸੇ ਘਰ ਦੇ ਵਿੱਚ ਵਿਆਹ ਹੁੰਦਾ, ਮੈਂ ਆਪਣੀਆਂ ਦੋ ਭੈਣਾਂ ਦੇ ਵਿਆਹ ਕੀਤੇ ਸੀਗੇ। ਜਦੋਂ ਮੇਰਾ ਮਾੜਾ ਸਮਾਂ ਸੀਗਾ ਨਾ, ਸਾਡੇ ਵੀ ਟਿੱਬਿਆਂ ਵਾਲੀ ਜ਼ਮੀਨ ਸੀਗੀ, ਬੜੇ ਮਾੜੇ ਹਾਲਾਤ ਸੀਗੇ, ਮੈਨੂੰ ਪਤਾ ਸੀਗਾ ਮੈਂ ਕਿਵੇਂ ਭੈਣਾਂ ਦੇ ਵਿਆਹ ਕੀਤੇ ਨੇਗੇ। ਸਭ ਤੋਂ ਵੱਡਾ ਔਖਾ ਹੁੰਦਾ ਕਾਰਜ ਕਰਨਾ। ਮੇਰੇ ਉੱਪਰ ਜ਼ਿੰਮੇਵਾਰੀ ਵੱਡੀ ਸੀਗੀ। ਮੈਂ ਛੋਟਾ ਬੇਸ਼ੱਕ ਮੇਰੀਆਂ ਭੈਣਾਂ ਤੋਂ, ਮੈਂ ਜ਼ਿੰਮੇਵਾਰੀ ਨਿਭਾਈ ਆ, ਪਰ ਮੈਨੂੰ ਨਹੀਂ ਪਤਾ ਸੀਗਾ। ਇਸ ਕਰਕੇ ਜਿਹੜੀ ਤੁਸੀਂ ਜ਼ਿੰਮੇਵਾਰੀ ਸਾਰੇ ਨੌਜਵਾਨਾਂ ਨੇ ਨਿਭਾਈ, ਤੁਸੀਂ ਬਹੁਤ ਹੀ ਵਧਾਈ ਦੇ ਪਾਤਰ ਹੋ। ਸਾਰੇ ਪਿੰਡਾਂ ਦੇ ਵਿੱਚ ਇਹ ਰੀਤ ਚੱਲ ਚੁੱਕੀ ਹੈ ਵੀ ਜਿਹਨੂੰ ਵੀ ਕਿਤੇ ਹੁਣ ਆਪੋ ਆਪਣੇ ਪਿੰਡਾਂ ਦੇ ਵਿੱਚ ਵਿਆਹ ਕੀਤੇ ਜਾ ਰਹੇ ਨੇ, ਇੱਥੋਂ ਹੀ ਸ਼ੁਰੂਆਤ ਹੋਈ ਆ, ਬਹੁਤ ਚੰਗੀ ਗੱਲ ਹੈ। ਮੇਰੀ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਹੈ, ਮੈਂ ਆਪਣੇ ਪਿੰਡ ਦੇ ਵਿੱਚ ਜਾਤੀ ਪਾਤੀ ਨੂੰ ਪੂਰਾ ਖਤਮ ਕਰਨ ਤੇ ਤੁਲਿਆ ਹੋਇਆ, ਕਿਉਂਕਿ ਜਿਹੜੇ ਗੁਰੂ ਘਰ ਪਿੰਡਾਂ ਦੇ ਵਿੱਚ ਦੋ ਦੋ ਬਣ ਗਏ, ਮੇਰੇ ਪਿੰਡ ਦੇ ਵਿੱਚ ਤਿੰਨ ਗੁਰੂ ਘਰ ਨੇਗੇ। ਮੈਂ ਹਮੇਸ਼ਾ ਵੇਲੇ ਸਾਡੇ ਰਵਿਦਾਸ ਭਗਤ ਗੁਰੂ ਘਰ ਦੇ ਵਿੱਚ ਹੁੰਨਾ, ਕਿਉਂਕਿ ਬਾਣੀ ਨੂੰ ਅਲੱਗ ਕਰਨ ਦੀਆਂ ਗੱਲਾਂ, ਗੁਰੂ ਘਰਾਂ ਨੂੰ ਵੰਡਣ ਦੀਆਂ ਗੱਲਾਂ, ਮੈਂ ਬੇਨਤੀ ਕਰਦਾ ਵੀ ਉਹ ਜਿਹੜੀ ਕਿ ਮੈਂ ਜਾਤੀ ਪਾਤੀ ਨੂੰ ਖਤਮ ਕਰਨ ਤੇ ਆਪਣੇ ਪਿੰਡ ਦੇ ਵਿੱਚ ਪੂਰਾ ਜ਼ੋਰ ਲਾ ਰਿਹਾ। ਪਿੰਡ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਪੂਰਾ ਜ਼ੋਰ ਲਾ ਰਿਹਾ। ਇੱਥੇ ਤੱਕ ਕਿ ਸਰਕਾਰ ਨੇ ਮੇਰੇ ਤੇ ਜਿਹੜਾ ਕਿ ਜਾਤੀ ਸੂਚਕ ਪਰਚਾ ਕੀਤਾ ਹੋਇਆ, ਜਿਹੜਾ ਬੰਦਾ ਜਾਤੀ ਪਾਤੀ ਨੂੰ ਸਖਤ ਕਰਦਾ ਉਹ ਕੋਈ ਚੱਕਰ ਨਹੀਂ, ਪਰ ਆਪਾਂ ਇਹ ਪਿੰਡਾਂ ਦੇ ਵਿੱਚੋਂ ਜਾਤੀ ਪਾਤੀ ਇਹ ਸਾਰੇ ਬੰਧਨ ਦੂਰ ਕਰਕੇ ਆਪਾਂ ਇਕੱਠੇ ਹੋ ਕੇ, ਆਪਾਂ ਆਪਣੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਆਪਾਂ ਸਾਰੇ ਇੱਕ ਦੂਸਰੇ ਦੀ ਬਾਂਹ ਫੜਿਆ ਕਰੀਏ, ਸਭ ਤੋਂ ਵੱਡੀ ਜ਼ਰੂਰਤ ਹੈ। ਕਿਉਂਕਿ ਵੋਟਾਂ ਵੇਲੇ ਸਰਕਾਰਾਂ ਨੇ ਐਸਸੀ, ਬੀਸੀ, ਪਤਾ ਨਹੀਂ ਕਿਹੜੇ ਜਰਨਲ, ਇਹ ਸਾਰਾ ਕੁਝ ਕਰਤਾ। ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ। ਕਿਸਾਨ ਵੀ ਬਥੇਰੇ ਗਰੀਬ ਨੇਗੇ। ਮੈਂ ਆਪਣੀ ਗੱਲ ਕਹਾਂ ਵੀ ਮੈਂ ਬੜੀ ਦੁਬਿਧਾ ਦੇ ਵਿੱਚੋਂ, ਉਹ ਬੜੇ ਮਾੜੇ ਸਮੇਂ ਦੇ ਵਿੱਚੋਂ ਨਿਕਲਿਆ ਹੋਇਆ। ਕਿਸਾਨ ਵੀ ਬਹੁਤ ਗਰੀਬ ਨੇਗੇ, ਮਜ਼ਦੂਰ ਵੀ ਬਹੁਤ ਗਰੀਬ ਨੇ। ਜਾਤਾਂ ਪਾਤਾਂ ਦੇ ਬੰਧਨਾਂ ਤੋਂ ਉੱਪਰ ਉੱਠ ਕੇ ਅਸੀਂ ਆਪਾਂ ਇੱਕ ਦੂਸਰੇ ਦੀ ਲੋੜਵੰਦ ਦੀ ਬਾਂਹ ਫੜੀਏ, ਇਹੀ ਸਭ ਤੋਂ ਵੱਡੀ ਪ੍ਰਾਪਤੀ ਹੈ। ਤੁਹਾਡੇ ਸਾਰੇ ਹੀ ਨਗਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕਰਿਆ। ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ। ਆਪਾਂ ਜਿਹੜੇ ਵੀ ਕੋਈ ਕਿਸਾਨ ਮਜ਼ਦੂਰ ਲੋੜਵੰਦ ਨੇ, ਕਿਉਂਕਿ ਦੋ ਵਰਗ ਦੇ ਬੰਦੇ ਕਿਸਾਨ ਤੇ ਮਜ਼ਦੂਰ ਸਭ ਤੋਂ ਵੱਧ ਪੰਜਾਬ ਦੇ ਵਿੱਚ ਰਹਿੰਦੇ ਨੇ, ਖੇਤੀ ਕਰਨ ਵਾਲੇ ਜਾਂ ਸਾਡੇ ਮਜ਼ਦੂਰ ਭਰਾ। ਇਹਨਾਂ ਦੋਨਾਂ ਦੀ ਲੋੜ ਆ, ਜਿਹਨੂੰ ਲੋੜ ਆ ਉਹਦੀ ਬਾਂਹ ਫੜ ਲਿਆ ਕਰੀਏ ਤਾਂ ਸਾਨੂੰ ਇਹ ਹਿਸਾਬ ਲਾ ਲਓ ਵੀ ਜਿਹੜਾ ਅੱਜ ਹਾਲਾਤਾਂ ਦੇ ਵਿੱਚੋਂ ਸਰਕਾਰਾਂ ਸਰਕੂਰਾਂ ਕੁਝ ਨਹੀਂ ਕਰਦੀਆਂ, ਲੀਡਰਾਂ ਲੂਡਰਾਂ ਨੇ ਕੱਖ ਨਹੀਂ ਸਾਨੂੰ ਦੇਣਾ, ਇਹ ਸੱਚਾਈ ਹੈ। ਸਾਨੂੰ ਆਪਣੇ ਤਰੀਕੇ ਤੇ ਆਪ ਸੁਧਰ ਕੇ ਆਪ ਆਪਣੇ ਪੰਜਾਬ ਦਾ ਵਿਕਾਸ, ਪਿੰਡਾਂ ਦਾ ਵਿਕਾਸ ਕਰਨਾ ਚਾਹੀਦਾ। ਇਹੀ ਵੱਡੀ ਪ੍ਰਾਪਤੀ ਹੈ। ਲੀਡਰਾਂ ਦੇ ਹੱਥਾਂ ਵੱਲ ਨਾ ਝਾਕੀਏ, ਅਸੀਂ ਆਪਣਾ ਆਪ ਸਵਾਰੀਏ, ਪਹਿਲਾਂ ਆਪ ਸੁਧਰੀਏ। ਆਪ ਜਿਹੜੇ ਔਗਣ ਨੇ ਉਹ ਦੂਰ ਕਰਕੇ ਆਪਣੀ ਸਰਕਾਰਾਂ ਸੁਧਰ ਜਾਣਗੀਆਂ। ਸਾਰੇ ਹੀ ਘੋੜੇ ਨਾਮ ਦਾ ਬਹੁਤ ਬਹੁਤ ਧੰਨਵਾਦ ਨੌਜਵਾਨਾਂ ਦਾ। ਜਿੱਥੇ ਵੀ ਕਿਤੇ ਸਾਨੂੰ ਹਾਕ ਮਾਰਨਗੇ ਅਸੀਂ ਹਾਜ਼ਰ ਹਾਂ, ਕਿਸੇ ਵੀ ਪ੍ਰੋਗਰਾਮ ਸਾਡੀ ਡਿਊਟੀ ਲਾਣਗੇ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਹੀ ਨੌਜਵਾਨਾਂ ਦਾ, ਮਾਤਾ ਗੁਜਰੀ ਕਲੱਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਪਿਛਲੇ ਤਿੰਨ ਸਾਲ ਤੋਂ ਪਿੰਡ ਘੋੜੇ ਨਾਭ ਆ ਰਿਹਾ। ਘੋੜੇ ਨਾਭ ਦੇ ਵਿੱਚ ਸਾਰੇ ਹੀ ਮੇਰੇ ਆਪਣੇ ਭਰਾ ਸੱਜਣ ਨੇਗੇ, ਸਾਰੇ ਹੀ ਖੜੇ ਨੇਗੇ। ਸਭ ਤੋਂ ਵੱਡੀ ਗੱਲ ਹੈ ਤੇ ਨੌਜਵਾਨਾਂ ਦੀ ਏਕਤਾ ਬਹੁਤ ਵੱਡੀ ਹੈ। ਇਸ ਏਕਤਾ ਨੇ ਇੱਕ ਬੜਾ ਇੱਕ ਬੜਾ ਇਤਿਹਾਸ ਵਧੀਆ ਸਿਰਜਿਆ ਪਿਛਲੇ ਤਿੰਨ ਸਾਲ ਤੋਂ। ਇਹ ਸਾਡੇ ਧੀਆਂ ਦੇ ਵਿਆਹ ਕਰਦੇ ਆਉਂਦੇ ਨੇਗੇ, ਆਹ ਸਾਰਾ ਸਮਾਨ ਦਿੰਦੇ ਨੇਗੇ। ਆਹ ਸਾਰਾ ਸਮਾਨ ਆ ਜਿਹੜਾ ਪੂਰਾ ਸਮਾਨ ਫਰਿੱਜ ਤੋਂ ਲੈ ਕੇ ਏ ਟੂ ਜ਼ੈਡ ਸਮਾਨ ਹੈ। ਕਿਉਂਕਿ ਮੈਂ ਉਹ ਸਮਾਂ ਹੰਢਾਇਆ ਹੋਇਆ ਜਿਹੜੇ ਸਮੇਂ ਦੇ ਵਿੱਚ ਮੈਨੂੰ ਬਹੁਤ ਚੰਗੀ ਪਤਾ ਚੰਗੀ ਤਰ੍ਹਾਂ ਪਤਾ ਕਿ ਕਾਰਜ ਕਰਨੇ ਕਿੰਨੇ ਔਖੇ ਹੁੰਦੇ ਨੇ, ਧੀਆਂ ਦੇ ਕਾਰਜ ਕਰਨੇ ਬਹੁਤ ਔਖੇ ਹੁੰਦੇ ਨੇਗੇ। ਇਸ ਕਰਕੇ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ, ਅਸੀਂ ਪਿੱਛੋਂ ਲੰਘੇ ਆਉਂਦੇ ਸੀਗੇ, ਹੁਣ ਆਪਾਂ ਜਦੋਂ ਅਸੀਂ ਇੱਧਰੋਂ ਚੰਡੀਗੜ੍ਹੋਂ ਆ ਰਹੇ ਸੀਗੇ, ਰਾਹ ਦੇ ਵਿੱਚ ਨਾ ਬਹੁਤ ਵੱਡੀ ਮਾਤਰਾ ਦੇ ਵਿੱਚ ਨੌਜਵਾਨ ਸਾਡੇ ਇਕੱਠੇ ਹੋਏ ਖੜੇ ਸੀ। ਮੈਂ ਕਿਹਾ ਉਹਨੂੰ ਕਿੱਥੇ ਜਾਂਦੇ ਹੋਏ? ਕਹਿੰਦੇ ਅਸੀਂ ਬਾਈ ਟੂਰਨਾਮੈਂਟ ਐਂ ਕਰਾਂਗੇ, ਉੱਥੇ ਉਹ ਕਰਾਂਗੇ, ਅਸੀਂ ਉੱਧਰ ਨੂੰ ਪ੍ਰਧਾਨਗੀ ਲੈਣ ਜਾਂਦੇ, ਅਸੀਂ ਉਹ ਕਰਨ ਲਈ ਜਾਂਦੇ ਕਾਲਜ ਦੀ। ਇਹੋ ਜਿਹੀਆਂ ਜਿਹੜੀਆਂ ਮੈਂ ਗੱਲਾਂ ਸੁਣੀਆਂ, ਮੈਂ ਕਹਿੰਦਾ ਵੀ ਨੌਜਵਾਨਾਂ ਦੇ ਵਿੱਚ ਏਕਤਾ ਹੋਣੀ ਚਾਹੀਦੀ, ਆਹ ਕੰਮਾਂ ਲਈ ਏਕਤਾ ਹੋਣੀ ਚਾਹੀਦੀ। ਆਪਾਂ ਆਪਣੇ ਪਿੰਡ ਦਾ ਸਵਾਰ ਦਈਏ, ਆਪਾਂ ਆਪਣੇ ਸਮਾਜ ਦਾ ਸਵਾਰ ਸਮਾਰ ਦਈਏ। ਸਭ ਤੋਂ ਵੱਡੀ ਸਾਡੇ ਸਾਰੇ ਘੋੜੇ ਨਾਲ ਵਾਲੇ ਵਧਾਈ ਦੇ ਪਾਤਰ ਨੇ ਸਾਡੇ ਭਰਾ, ਬਹੁਤ ਲੰਮੇ ਸਮੇਂ ਤੋਂ ਕਾਰਜ ਕਰਾਉਂਦੇ ਨੇ। ਮੈਂ ਸਾਰੇ ਨਗਰ, ਮੇਰਾ ਪ੍ਰਮਾਤਮਾ ਕੀ ਬੇਨਤੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਨਗਰ ਦੀ ਏਕਤਾ ਇਸ ਤਰ੍ਹਾਂ ਹੀ ਬਣੀ ਰਹੇ, ਇਸ ਤਰ੍ਹਾਂ ਹੀ ਕਾਰਜ ਚੰਗੇ ਕਰਦੇ ਰਹਿਣ। ਬਹੁਤ ਲੰਮੇ ਸਮੇਂ ਤੋਂ ਜਿਹੜੀ ਇਹਨਾਂ ਨੇ ਰੀਤ ਤੋਰੀ ਹੋਈ ਆ ਕੁੜੀਆਂ ਦੇ ਵਿਆਹ ਕਰਨ ਦੀ, ਸਾਰਾ ਜਿਹੜਾ ਕਿ ਪ੍ਰੋਪਰ ਸਮਾਨ ਜਿਸ ਤਰ੍ਹਾਂ ਲੋੜ ਹੁੰਦੀ ਆ ਸਾਡੀ ਇੱਕ ਧੀ ਨੂੰ, ਉਸ ਤਰ੍ਹਾਂ ਸਮਾਨ ਦਿੰਦੇ ਨੇ। ਫਿਰ ਘਰ ਦੀ ਮਠਿਆਈ ਦੁੱਧ ਕੱਢ ਕੇ ਆਪ ਤਿਆਰ ਕਰਦੇ ਨੇ, ਸਾਰਾ ਕੁਝ ਆਪ ਤਿਆਰ ਕਰਦੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਨੌਜਵਾਨਾਂ ਦਾ, ਇਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ। ਬਾਕੀ ਸਾਰੇ ਹੀ ਜਿਹੜੇ ਇਸ ਤਰ੍ਹਾਂ ਦੇ ਕਾਰਜ ਨੌਜਵਾਨ ਕਰਦੇ ਨੇ, ਉਹਨਾਂ ਸਾਰਿਆਂ ਦੇ ਆਪਾਂ ਨਾਲ ਆ। ਕਿ ਇਸ ਪਿੰਡ ਦੇ ਵਿੱਚ ਨੌਜਵਾਨਾਂ ਦੀ ਏਕਤਾ ਬਹੁਤ ਵੱਡੀ ਆ, ਸਾਰੇ ਨਗਰ ਦੀ ਏਕਤਾ ਬਹੁਤ ਵੱਡੀ ਆ। ਇਸ ਕਰਕੇ ਇਹ ਇੱਕ ਵੱਡੀ ਉਦਾਹਰਨ ਹੈ ਇਸ ਪਿੰਡ ਦੀ ਕਿ ਜਿਹੜੀ ਆਪਣੀ ਏਕਤਾ ਸਦਕਾ ਸਾਰੇ ਜਿਵੇਂ ਕਿ ਕਿਸਾਨਾਂ ਦੇ ਪੁੱਤ ਨੇਗੇ, ਚਲੋ ਜਿਨ੍ਹਾਂ ਦਾ ਖੇਤੀਬਾੜੀ ਦਾ ਕੰਮ ਵਧੀਆ, ਉਹ ਇਕੱਠੇ ਹੋ ਕੇ ਜਿਹੜੀਆਂ ਆਪਣੀਆਂ ਧੀਆਂ ਨੇ ਸਾਡੀਆਂ ਪਿੰਡਾਂ ਦੇ ਵਿੱਚ, ਸਾਡੀਆਂ ਮਜ਼ਦੂਰ ਧੀਆਂ ਨੇ ਸਾਡੀਆਂ ਆਪਣੀਆਂ, ਉਹਨਾਂ ਦੀ ਬਾਂਹ ਫੜਦੇ ਨੇ। ਇਹ ਮੈਂ ਸਾਰੇ ਕਿਸਾਨਾਂ ਨੂੰ ਪੰਜਾਬ ਦੇ ਨੂੰ ਬੇਨਤੀ ਕਰਦਾ ਵੀ ਜਿਹਦਾ ਹੱਥ ਸੌਖਾ ਭਰਾਵੋ, ਸਭ ਤੋਂ ਪਹਿਲਾਂ ਆਪਣੇ ਪੰਜਾਬੀ ਆਪਣੇ ਪਿੰਡ ਦੇ ਮਜ਼ਦੂਰ ਦਾ ਹੱਥ ਫੜੋ, ਕਿਉਂਕਿ ਸਾਨੂੰ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ। ਅਸੀਂ ਆਪਣੇ ਮਜ਼ਦੂਰ ਭਰਾਵਾਂ ਨੂੰ ਬਰਾਬਰ ਖੜਾ ਕਰੀਏ, ਕਿਉਂਕਿ ਕਈ ਕਿਸਾਨ ਵੀ ਇੰਨੇ ਗਰੀਬ ਨੇ ਕਿ ਉਹਨਾਂ ਦੇ ਮਜ਼ਦੂਰਾਂ ਦੇ ਨਾਲ ਮਾੜੇ ਹਾਲਾਤ ਨੇਗੇ। ਇਹ ਸਭ ਤੋਂ ਵੱਡੀ ਸੇਵਾ ਹੈ, ਕਿਉਂਕਿ ਜੇ ਤੁਸੀਂ ਸਮਾਜ ਲਈ ਕੁਝ ਚੰਗਾ ਕਰੋਗੇ ਤਾਂ ਪ੍ਰਮਾਤਮਾ ਵੀ ਤੁਹਾਡੇ ਨਾਲ ਹੈ। ਮੈਂ ਆਪਣੇ ਦੋ ਭੈਣਾਂ ਦੇ ਵਿਆਹ ਕਰੇ ਸੀਗੇ। ਗਰੀਬੀ ਇੱਕ ਬਹੁਤ ਮਾੜੀ ਚੀਜ਼ ਹੈ, ਜਦੋਂ ਗਰੀਬੀ ਹੁੰਦੀ ਉਦੋਂ ਪਤਾ ਹੁੰਦਾ ਕਿ ਕਾਰਜ ਕਰਨਾ ਗਰੀਬੀ ਦੇ ਵਿੱਚ ਕਿੰਨਾ ਔਖਾ। ਉਹ ਮੈਨੂੰ ਹੀ ਪਤਾ ਨਹੀਂ ਕਿ ਕਿਸ ਤਰ੍ਹਾਂ ਮੈਂ ਉਹ ਜਿਹੜਾ ਕਾਰਜ ਪੂਰ ਚੜਾਏ ਨੇਗੇ। ਅੱਜ ਚਲੋ ਪ੍ਰਮਾਤਮਾ ਨੇ ਬਾਂਹ ਫੜੀ ਹੈ, ਵੱਖਰੀ ਗੱਲ ਆ। ਅੱਜ ਮੈਨੂੰ ਆਪਣੇ ਪਿੰਡ ਦੇ ਵਿੱਚ ਕੋਈ ਕੁੜੀ ਮੈਨੂੰ ਕਹਿ ਦਿੰਦੇ ਨੇ ਕਿ ਮੇਰੇ ਕਈ ਸੱਜਣ ਨੇਗੇ, ਉਹ ਸਾਡੇ ਪਿੰਡ ਦੀ ਕੁੜੀ ਆ, ਉਹਦੇ ਘਰੇ ਸਮਾਨ ਪਹੁੰਚਾ ਦਿੰਦੇ ਆ। ਐ ਗੁਪਤ ਵੀ ਮਹਾਰਾਜ ਬੜੀਆਂ ਸੇਵਾਵਾਂ ਲਈ ਜਾਂਦਾ। ਇੱਕ ਮੈਂ ਹੋਰ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਸਾਡੇ ਭਰਾ ਬਹੁਤ ਚੰਗਾ ਕਾਰਜ ਕਰਦੇ ਨੇਗੇ, ਜਿਵੇਂ ਕਿ ਕਲਾਕਾਰ ਭਰਾਵਾਂ ਨੂੰ, ਜਿਵੇਂ ਕਿ ਦੋ ਤਿੰਨ ਕਲਾਕਾਰ ਭਰਾਵਾਂ ਨੂੰ ਮੈਂ ਗੱਲ ਕੀਤੀ, ਜਿਵੇਂ ਸਾਡਾ ਆਰਨਿਤ ਭਰਾ ਹੈ ਗੁਲਾਬ ਸਿੱਧੂ ਹੈ, ਉਹਨੇ ਵੀ ਬਹੁਤ ਕੁੜੀਆਂ ਦੇ ਵਿਆਹ ਕਰੇ ਨੇਗੇ। ਜਿਵੇਂ ਮੈਂ ਕਹਿ ਦਿੰਦਾ ਉਹਨਾਂ ਨੂੰ ਸਮਾਨ ਪਹੁੰਚਾਓ, ਕਿਉਂਕਿ ਉਹਨਾਂ ਕੋਲੇ ਬਹੁਤ ਚੰਗਾ ਇਸ ਸਮੇਂ ਇੰਡਸਟਰੀ ਦੇ ਵਿੱਚੋਂ ਪੈਸਾ ਕਮਾ ਰਹੇ ਨੇ। ਮੈਂ ਸਾਰੇ ਕਲਾਕਾਰਾਂ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਸਾਡੀਆਂ ਮਜ਼ਦੂਰ ਧੀਆਂ ਨੇਗੀਆਂ, ਉਹਨਾਂ ਦੇ ਪੜ੍ਹਾਈ ਜਾਂ ਉਹਨਾਂ ਲਈ ਆਪਣਾ ਵਿਆਹ ਦੇ ਕਾਰਜ ਕੀਤੇ ਜਾਣੇ। ਸਾਰੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਘੋੜੇ ਨਾਭ ਦੇ ਮਾਤਾ ਗੁਜਰੀ ਕਲੱਬ ਦਾ। ਇਹਨਾਂ ਨੇ ਇੱਕ ਬਹੁਤ ਲੰਮੇ ਸਮੇਂ ਤੋਂ ਉਦਾਹਰਨ ਸੈੱਟ ਕਰੀ ਹੋਈ ਹੈ। ਦੇਖੋ ਬਾਈ ਜੀ, ਜਿਹੜਾ ਮਠਿਆਈ ਹੁੰਦੀ ਹੈ, ਇਹ 'ਚ ਮਠਿਆਈ ਬਣਾਉਂਦੇ ਨੇ ਜਾਂ ਜਿਹੜਾ ਵੀ ਸਮਾਨ ਬਣਾਉਂਦੇ ਨੇ, ਇਹ ਆਪਣਾ ਦੁੱਧ ਇਕੱਠਾ ਕਰਕੇ ਬਣਾਉਂਦੇ ਨੇ। ਕਈ ਕਾਫੀ ਕਾਫੀ ਦਿਨ ਪਹਿਲਾਂ ਨੌਜਵਾਨ ਦੁੱਧ ਇਕੱਠਾ ਕਰਨ ਲੱਗ ਜਾਂਦੇ ਨੇਗੇ, ਫਿਰ ਉਸ ਦੁੱਧ ਦੀ ਆਪ ਮਠਿਆਈ ਤਿਆਰ ਕਰਦੇ ਨੇਗੇ। ਇਹ ਪਿੰਡ ਦੀ ਏਕਤਾ, ਪਿੰਡ ਦੀ ਖੂਬਸੂਰਤੀ ਆ। ਇਹਨਾਂ ਦਾ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਹਰ ਇੱਕ ਸੰਘਰਸ਼ 'ਚ ਯੋਗਦਾਨ ਪਾਉਂਦੇ ਨੇ ਇਹ, ਇਕੱਠੇ ਨੇ ਜਿੰਨੇ ਵੀ ਨੌਜਵਾਨ, ਹਰ ਇੱਕ ਸੰਘਰਸ਼ 'ਚ ਇਕੱਠੇ ਹੋ ਕੇ ਯੋਗਦਾਨ ਪਾਉਂਦੇ ਨੇਗੇ। ਕੋਈ ਕਿਸਾਨੀ ਅੰਦੋਲਨ ਆ, ਕੋਈ ਹੋਰ ਇਹ ਹੈ। ਇਹ ਪਿੰਡ ਦੀ ਮੈਨੂੰ ਬਹੁਤ ਇਸ ਦੀ ਚੰਗਿਆਈ ਲੱਗਦੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਸੱਚੇ ਪਾਤਸ਼ਾਹ ਇਸ ਪਿੰਡ ਨੂੰ ਇਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਵੀ ਸਭ ਤੋਂ ਜੇ ਕਿਸੇ ਦਾ ਭਾਈ ਕੰਮਕਾਰ ਚੰਗਾ ਤਾਂ ਆਪ ਤੋਂ ਨੀਵੀਂ ਦਾ ਬਾਂਹ ਫੜੋ, ਆਪ ਤੋਂ ਨੀਵੀਂ ਦਾ ਹੱਥ ਫੜੋ। ਇਹੀ ਸਾਡੀ ਸਫਲਤਾ ਇਸ ਜੀਵਨ ਦੇ ਵਿੱਚ ਆਉਣ ਦਾ।
ਤੇ ਇਹੀ ਇੱਕ ਇਹਨਾਂ ਨੇ ਧਾਰਨ ਸੈੱਟ ਕੀਤੀ ਹੋਈ ਆ। ਧੰਨਵਾਦ ਜੀ ਤੁਹਾਡਾ ਵੀ ਬਹੁਤ।
ਭਾਨੇ ਇੱਕ ਟਰੈਵਲ ਏਜੰਟਾਂ ਦੇ ਖਿਲਾਫ ਲੰਮੇ ਸਮੇਂ ਤੋਂ ਬੋਲਦਾ ਆ ਰਿਹਾ, ਜੇਲ੍ਹਾਂ 'ਚ ਵੀ ਗਿਆ, ਪਰਚੇ ਵੀ ਪਏ। ਹੁਣ ਪੰਜਾਬ ਸਰਕਾਰ ਉਸ ਪਾਸੇ ਨੂੰ, ਜਿਵੇਂ ਜਿਹੜਾ ਕੰਮ ਤੁਸੀਂ ਕਰ ਰਹੇ ਸੀ, ਹੁਣ ਅਮਰੀਕਾ ਦੀ ਡੌਂਕੀ ਵਾਲੇ ਜਿਹੜੇ ਰਿਪੋਰਟ ਕੀਤੇ, ਟਰੈਵਲ ਏਜੰਟਾਂ ਦੇ ਸ਼ਿਕੰਜਾ ਕਸਣ ਲੱਗੀ ਹੈ ਪੰਜਾਬ, ਉਹਨੂੰ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ?
ਉਹ ਤਾਂ ਇਹਦੇ ਵਿੱਚ ਪਤਾ ਹੀ ਗੱਲ ਆ ਬਈ, ਵਕਤ ਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਹਨਾ, ਤਾਂ ਉਹ ਗੱਲ ਆ, ਸੱਪ ਲੰਘ ਜਾਂਦਾ ਨਾ ਬਾਅਦ ਚ ਲੀਹ ਕੁੱਟੀ ਜਾਂਦੇ ਨੇਗੇ। ਇਹਨਾਂ ਤਾਂ ਉਹ ਕੰਮ ਹੈ। ਇਸ ਕਰਕੇ ਆਪਾਂ ਨੂੰ ਪਿਛਲੇ ਸਵਾ ਤਿੰਨ ਸਾਲ, ਤਿੰਨ ਸਾਲ ਤੋਂ ਉੱਪਰ ਇਹ ਹੋ ਗਿਆ ਆਪਾਂ ਨੂੰ ਇਹ ਮੁੱਦਾ ਚੁੱਕਿਆ ਨੂੰ। ਉਸ ਮੁੱਦਾ ਚੁੱਕਣ ਨਾਲ ਤੁਸੀਂ ਇਮਾਨਦਾਰੀ ਨਾਲ ਕਿਸੇ ਮਰਜ਼ੀ ਜਾ ਕੇ ਕਾਲਜ ਯੂਨੀਵਰਸਿਟੀ ਦੇਖ ਲਿਓ, ਅੱਜ ਜਿਹੜੀਆਂ ਕਿ ਪਿਛਲੇ ਸਾਲ ਤੋਂ ਐਡਮਿਸ਼ਨਾਂ ਵਧਣੀਆਂ ਸ਼ੁਰੂ ਹੋਈਆਂ ਨੇ। ਕਹਿੰਦੇ ਕਹਾਉਂਦੇ ਆਪਾਂ ਇਮੀਗ੍ਰੇਸ਼ਨ ਨੂੰ ਜਿੰਦੇ ਲਵਾਤੇ। ਬਹੁਤ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਆ ਆ ਕੇ ਝੋਲਾ ਚੱਕ ਮੈਂ ਕਹਿੰਦਾ ਹਰ ਇੱਕ ਨੇ ਖੋਲ੍ਹਿਆ ਸੀ, ਉਹ ਵੀ ਬੰਦ ਹੋ ਗਏ। ਅੱਜ ਤੁਸੀਂ ਜਾ ਕੇ ਦੇਖੋਗੇ ਕਿੰਨੇ ਏਜੰਟ ਆ, ਦੋ ਤਿੰਨ ਤਾਂ ਇਹੋ ਜਿਹੇ ਮਾਫੀਆ ਨੇ ਕਿ ਜਿਨ੍ਹਾਂ ਨੇ ਘੱਟੋ ਘੱਟ ਚਾਰ ਚਾਰ ਪੰਜ ਪੰਜ ਕਰੋੜ ਪੰਜ ਪੰਜ ਹਜ਼ਾਰ ਕਰੋੜ ਦੀ ਠੱਗੀ ਆ। ਰੁਦਰਾਕਸ਼ ਗਰੁੱਪ ਹੈ, ਉਹ ਆਪਾਂ ਜੇਲ੍ਹ 'ਚ ਕਰਾਇਆ, ਬਠਿੰਡੇ ਵਾਲੇ ਜੇਲ੍ਹ 'ਚ ਕਰਾਏ। ਕਈ ਏਜੰਟਾਂ ਨੂੰ ਆਪਾਂ ਜਿਹੜਾ ਕਿ ਸਰਕਾਰ ਹੱਥ ਪਾਉਣ ਨੂੰ ਤਿਆਰ ਨਹੀਂ ਸੀ, ਆਪਾਂ ਮਜਬੂਰ ਕੀਤਾ ਸਰਕਾਰ ਨੂੰ ਉਹਨਾਂ ਅੰਦਰ ਸੁੱਟੋ। ਹੁਣ ਜਦੋਂ ਅਮਰੀਕਾ ਤੋਂ ਜਹਾਜ਼ ਭਰ ਕੇ ਆਇਆ, ਉਹਨਾਂ ਨੇ ਪਤਾ ਕਿ ਚਲੋ ਨੈਸ਼ਨਲ ਮੀਡੀਆ 'ਚ ਗੱਲ ਉੱਡ ਗਈ, ਫਿਰ ਉਹਨਾਂ ਨੇ ਡਰਾਮਾ ਜਿਹਾ ਕੀਤਾ ਸੀ, ਆਹ ਕਰ ਦਾਂਗੇ ਸੀ, ਉਹ ਕਰ ਦਾਂਗੇ। ਪਰ ਗੱਲ ਤਾਂ ਅਸਲ ਸਵਾਲ ਦਾ ਇਹੀ ਸੀਗਾ ਵੱਡਾ ਵੀ ਕਿੱਥੇ ਮੇਰੇ ਵਰਗਾ ਨੌਜਵਾਨ ਜੇ ਕੋਈ ਕੁਛ ਜਿਹਨੂੰ ਮੁੱਦਿਆਂ ਦਾ ਪਤਾ, ਜਿਹਨੂੰ ਪਤਾ ਵੀ ਮੁੱਦਾ ਕੀ ਆ ਸਾਡੇ ਪੰਜਾਬ ਦਾ। ਸਭ ਤੋਂ ਵੱਡੀ ਗੱਲ ਆ ਨਾ, ਜਿਹੜੇ ਸਾਡੀ ਮੁੱਦਿਆਂ ਦੀ ਰਾਜਨੀਤੀ ਨਹੀਂ ਹੋ ਰਹੀ, ਸਾਡੇ ਲੀਡਰ ਮੁੱਦਿਆਂ ਤੇ ਕੰਮ ਨਹੀਂ ਕਰ ਰਹੇ। ਮੈਨੂੰ ਪਤਾ ਸੀਗਾ ਕਿ ਇਹ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ, ਪ੍ਰਵਾਸ ਸਭ ਤੋਂ ਵੱਡਾ ਮੁੱਦਾ ਹੈ। ਜੇਕਰ ਅਸੀਂ ਸਾਡੇ ਨੌਜਵਾਨਾਂ ਨੂੰ ਇੱਥੇ ਨਾ ਰੋਕ ਸਕੇ ਤਾਂ ਕੀ ਸਾਡੀਆਂ ਆਉਣ ਵਾਲੇ ਦੇ ਵਿੱਚ ਸਮੇਂ ਦੇ ਵਿੱਚ ਸਾਡਾ ਇਤਿਹਾਸ ਬਚੂ, ਸਾਡਾ ਪੰਜਾਬ ਬਚੂ, ਸਾਡੀ ਧਰਤੀ ਤੇ ਕਿਹਦਾ ਕਬਜ਼ਾ ਆਊ? ਇਸ ਕਰਕੇ ਮੈਂ ਇਹ ਮੁੱਦਾ ਉਠਾਇਆ ਸੀਗਾ। ਪਰ ਜਿਹੜਾ ਨੌਜਵਾਨ ਇੱਕ ਮੁੱਦੇ ਦੀ ਗੱਲ ਕਰ ਰਿਹਾ, ਉਹਦੇ ਉੱਪਰ ਨੌ ਪਰਚੇ ਪਾਤੇ, ਹੋਰ ਪਰਚੇ ਪਾਤੇ। ਕਿੱਥੇ ਤਾਂ ਇਹ ਚੀਜ਼ ਹੁੰਦੀ ਸੀਗੀ ਵੀ ਤੁਸੀਂ ਉਹ ਨੌਜਵਾਨ ਨੂੰ ਉੱਤੇ ਬੁਲਾ ਕੇ ਪੁੱਛਦੇ, ਸਰਕਾਰ ਪੁੱਛਦੀ ਵੀ ਇਹ ਅਸੀਂ ਮੁੱਦੇ ਨੂੰ ਖਤਮ ਕਿਵੇਂ ਕਰ ਸਕਦੇ ਹਾਂ। ਹੁਣ ਇਹ ਮੁੱਦੇ ਦੇ ਸਭ ਤੋਂ ਜਿਹੜਾ ਕਿ ਵੱਡੇ ਵੱਡੇ ਲੋਕ ਇਹਨੂੰ ਪ੍ਰਮੋਟ ਕਰਨ ਤੇ ਲੱਗਿਆ ਸੀ, ਮੈਂ ਸਾਰਿਆਂ ਨੂੰ ਭੰਡਣ ਤੇ ਲੱਗਿਆ ਹੋਇਆ। ਅੱਜ ਤੱਕ ਮੈਂ ਕਿਸੇ ਏਜੰਟ ਦਾ ਮੈਨੂੰ ਲੱਖਾਂ ਰੁਪਏ ਦਿੰਦੇ ਸੀ ਵੀ ਸਾਡੇ ਕੋਲ ਆ ਕੇ ਚਾਹ ਪੀ, ਸਾਡਾ ਨਾਂ ਲੈ ਦੇ। ਮੈਂ ਮੈਂ ਸਾਰੇ ਹੀ ਇਹਨਾਂ ਨੂੰ ਭੰਡਿਆ ਵੀ ਇਹ ਸਾਰਾ ਹੀ ਲਕੀਰ ਖਿੱਚ ਕੇ ਲੜਾਈ ਲੜੀ ਵੀ ਸਾਰੇ ਇੱਕੋ ਹੀ ਇਹ ਚੇਲੇ ਵੱਟੇ ਨੇਗੇ। ਤਾਂ ਜਿਹੜਾ ਕਿ ਇਹ ਪੰਜਾਬ ਦੇ ਵਿੱਚ ਤੁਹਾਨੂੰ ਦੇਖਣ ਨੂੰ ਇਹ ਚੀਜ਼ ਮਿਲੀ। ਪਰਮਾਤਮਾ ਦਾ ਸ਼ੁਕਰਾਨਾ ਕਰਦਾ ਭਰਾਵਾਂ ਦਾ, ਪੰਜਾਬ ਵਾਸੀਆਂ ਦਾ, ਜਿਹਨਾਂ ਢਾਈ ਤਿੰਨ ਲੱਖ ਦਾ ਇਕੱਠ ਕਰਕੇ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਬਾਹਰ ਜੇਲ੍ਹ ਚੋਂ ਕਢਾ ਲਿੱਤਾ। ਇਹੀ ਇੱਕ ਤਾਕਤ ਆ, ਬੰਦਾ ਤਾਕਤ ਸਿਰ ਤੇ ਤਾਂ ਕੁਝ ਕਰ ਸਕਦਾ। ਇਹ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਹੈ, ਤੁਹਾਨੂੰ ਪਤਾ ਹੀ ਆ ਕਿ ਅੱਜ ਇਹ ਮਾਫੀਆ ਜਿਹੜਾ ਕਿ ਅੱਜ ਇਹ ਬੰਦ ਵੀ ਹੋਇਆ। ਹੁਣ ਬਹੁਤ ਸਾਰੇ ਇਹ ਆਪ ਵੀ ਪਰਚੇ ਕਰੀ ਜਾਂਦੇ ਨੇ, ਇਹਨਾਂ ਨੂੰ ਵੀ ਪਤਾ। ਇਹ ਵੱਡੀ ਸਾਡੀ ਨੌਜਵਾਨੀ ਸਮੱਸਿਆ ਸੀ, ਕਿਉਂਕਿ ਇਹਨਾਂ ਨੇ ਪ੍ਰਮੋਟ ਹੀ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਬਿਠਾਤੀ। ਮੈਨੂੰ ਬਹੁਤ ਸਾਰੇ ਲੋਕ ਪੁੱਛਦੇ ਹੁੰਦੇ ਨੇਗੇ ਕਿ ਬਾਈ ਦੇਖੋ ਜੀ ਏਜੰਟਾਂ ਦਾ ਹੀ ਕਸੂਰ ਆ, ਉਹਨਾਂ ਕੋਲੇ ਜਾਂਦੇ ਨੇਗੇ। ਹੁਣ ਮੈਂ ਉਹਨਾਂ ਨੂੰ ਇਹੀ ਦੱਸਦਾ ਵੀ ਜੇਕਰ ਇੱਥੇ ਪਿੰਡ ਦੇ ਵਿੱਚ ਤੁਸੀਂ ਨਸ਼ਾ ਲੈ ਕੇ ਵੇਚ ਰਹੇ ਹੋ, ਨਸ਼ੇ ਦੀ ਕੋਈ ਪ੍ਰਮੋਸ਼ਨ ਕਰਦੇ, ਨਸ਼ਾ ਖਾ ਲਓ, ਨਸ਼ਾ ਖਾ ਲਓ, ਨੌਜਵਾਨ ਖਾਣ ਹੀ ਲੱਗਣਗੇ। ਇਹਨਾਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਫਿੱਟ ਕਰਤੀ ਵੀ ਆ ਜਾਓ ਬਾਹਰ ਭੇਜਦੇ, ਆ ਜਾਓ ਬਾਹਰ ਭੇਜਦੇ। ਤਾਂ ਕਰਕੇ ਇਹ ਸਭ ਤੋਂ ਵੱਡੇ ਕਸੂਰਵਾਰ ਸੀਗੇ ਇਹ ਏਜੰਟ। ਲੈਣ ਸਮੇਂ ਤਾਂ ਇਹ ਲੋਕਾਂ ਨੂੰ ਚਾਹ ਪਿਆਉਂਦੇ, ਬਾਅਦ 'ਚ ਬਾਉਂਸਰਾਂ ਨੂੰ ਟੱਕਰਦੇ।
ਇਹ ਜਿਹੜੀਆਂ ਸਮੱਸਿਆ ਸੀਗੀਆਂ, ਇਸ ਕਰਕੇ ਸਾਨੂੰ ਹੁਣ ਵੀ ਤਕੜੇ ਹੋ ਕੇ ਇਹ ਜਿਹੀਆਂ ਸਮੱਸਿਆਵਾਂ ਨਾਲ ਲੜਨ ਦੀ ਲੋੜ ਹੈ। ਪਰ ਹਜੇ ਜਿਹੜਾ ਹੈ ਗੰਦ ਸਾਫ਼ ਨਹੀਂ ਹੋਇਆ। ਮੈਂ ਗੰਦ ਨੂੰ ਸਾਫ਼ ਕਰਨ ਲਈ ਹਜੇ ਮੈਨੂੰ ਲੱਗਦਾ ਜੇ ਆਪਾਂ ਸੱਠ ਪਰਸੈਂਟ ਕਹੀਏ ਗੰਦ ਸਾਫ਼ ਕਰਤਾ, ਚਾਲੀ ਪਰਸੈਂਟ ਹਜੇ ਵੀ ਇਹ ਗੰਦ ਏਜੰਟ ਵਾਲਾ ਪੰਜਾਬ ਦੇ ਵਿੱਚ ਬਾਕੀ, ਇਹਨੂੰ ਸਾਫ਼ ਸਾਰਿਆਂ ਨੂੰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਵੀ ਜਿੰਨਾ ਵੀ ਅਸੀਂ ਆਪਣੇ ਪੰਜਾਬ ਦੇ ਕਿਸੇ ਚੀਜ਼ ਦੇ ਲਈ ਯੋਗਦਾਨ ਪਾ ਸਕਦੇ ਹਾਂ, ਪਾਵਾਂਗੇ। ਤੁਹਾਡਾ ਸਾਰੇ ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਨਸ਼ਿਆਂ ਦੇ ਖਿਲਾਫ ਜਿਹੜਾ ਸਰਕਾਰ ਵੱਲੋਂ ਹੁਣ, ਅ, ਨਸ਼ਾ ਤਸਕਰਾਂ ਦੀ ਕਾਰਵਾਈ, ਅ, ਮਕਾਨਾਂ ਦੇ ਬੁਲਡੋਜ਼ਰ ਫੇਰੇ ਜਾ ਰਹੇ ਨੇ, ਆਹ ਪਿਛਲੇ ਦਿਨਾਂ ਤੋਂ ਹਰਕਤ ਵਿੱਚ ਆਈ ਹੈ, ਅ, ਯੁੱਧ ਛੇੜਿਆ ਨਸ਼ਿਆਂ ਦੇ ਖਿਲਾਫ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ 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 ਦੇਖੋ ਦੇਖੋ ਉਹ ਫਰਕ ਤਾਂ ਦੇਖੋ ਐਕਸ਼ਨ ਨਾਲ ਪੈਂਦਾ, ਪਰ ਮੈਨੂੰ ਇਹ ਲੱਗਦਾ ਵੀ ਜਿਹੜੇ ਵੱਡੇ ਨੇਗੇ, ਜਿਵੇਂ ਕਿ ਰਾਜਨੀਤਿਕ ਬੰਦੇ ਨੇਗੇ ਜਿਨ੍ਹਾਂ ਦਾ ਹੱਥ ਰਿਹਾ, ਜਿਵੇਂ ਕਿ ਮੈਂ ਤੁਹਾਨੂੰ ਇਹਨਾਂ ਨੇ ਕਈ ਰਾਜਨੀਤਿਕ ਬੰਦਿਆਂ ਦੀ ਗੱਲ ਦੱਸਦਾ, ਇਹਨਾਂ ਦਾ ਬੜਾ ਹੱਥ ਹੈ, ਜੇ ਇਹਨਾਂ ਨੇ ਰਾਜਨੀਤਿਕ ਨੇ ਕਰਪਸ਼ਨਾਂ ਕਰੀਆਂ, ਇਹਨਾਂ ਦੇ ਉੱਪਰ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ।
ਲੱਗਦਾ ਵੀ ਨਸ਼ੇ ਨੂੰ ਠੱਲ ਪਊ?
ਜਿਹੜਾ ਇਹ ਤਾਂ ਫੇਰ ਫੈਲ ਜੂ, ਜਦੋਂ ਵੱਡੇ ਬੰਦਿਆਂ ਉੱਪਰ ਕਾਰਵਾਈ ਹੋਊ ਫੇਰ ਛੋਟਿਆਂ ਉੱਪਰ ਪ੍ਰਭਾਵ ਪੈਂਦਾ। ਮੈਂ ਕਹਿਣਾ ਕਈ ਏਜੰਟ ਵੀ ਇਹੋ ਜਿਹੇ ਨੇਗੇ, ਕਈ ਏਜੰਟ ਨੇ ਜਿਹੜੇ ਕਿ ਮੈਂ ਮੁੱਦਾ ਚੱਕਿਆ ਹੋਇਆ, ਇਹ ਏਜੰਟਾਂ ਦੇ ਵੀ ਘਰ ਢਾਓ, ਏਜੰਟਾਂ ਦੇ ਵੀ ਘਰ ਢਾਏ ਜਾਣ। ਲੈ ਮੈਂ ਨਾਂ ਦਿੰਦਾ ਵੀ ਇਹਨਾਂ ਨੇ ਇੰਨਾ ਪੈਸਾ ਬਣਾਇਆ ਪਿਆ, ਇਹਨਾਂ ਨੇ ਇੰਨਾ ਪੈਸਾ ਬਣਾਇਆ ਪਿਆ।
ਹੂੰ
ਤੁਸੀਂ ਕਰਦੇ ਹੋ ਇੱਕ ਮੁੱਦੇ ਨੂੰ ਥੋੜਾ ਟਾਈਮ ਐਵੇਂ ਜੇ ਕਰਕੇ ਫਿਰ ਉੱਥੇ ਚੁੱਪ ਕਰ ਜਾਂਦੇ ਹੋ।
ਹੂੰ
ਇਸ ਕਰਕੇ ਤੁਹਾਨੂੰ ਗਰਾਊਂਡ ਵਰਕ ਤੇ ਕੰਮ ਕਰਨ ਦੀ ਜ਼ਰੂਰਤ ਹੈ। ਜਿਹੜੇ ਵੱਡੇ ਸਭ ਤੋਂ ਵੱਡਾ ਦੇਖੋ, ਕੋਈ ਵੀ ਪੰਜਾਬ ਦੀ ਦੁਰਦਸ਼ਾ ਕਦੋਂ ਹੁੰਦੀ ਹੈ, ਚਾਹੇ ਕੁਛ ਕਿਸੇ ਵੀ ਲੈ ਕੇ ਲਾ ਲਓ, ਜੋ ਰਾਜਨੀਤਿਕ ਬੰਦੇ ਦਾ ਆਪਣਾ ਹੱਥ ਹੁੰਦਾ। ਰਾਜਨੀਤਿਕ ਬੰਦੇ ਚੰਗਾ ਕੰਮ ਕਰਨਗੇ ਤਾਂ ਬਦਲ ਜੂਗਾ ਕੰਮ। ਹੁਣ ਇਹ ਨਸ਼ੇ ਮਾਫੀਆ 'ਚ ਇਹਨਾਂ ਦਾ ਹੱਥ ਸੀਗਾ, ਏਜੰਟ ਮਾਫੀਆ 'ਚ ਇਹਨਾਂ ਦਾ ਹੱਥ ਸੀ, ਇਹਨਾਂ ਉੱਪਰ ਜਿਹੜੀ ਕਿ ਸਭ ਤੋਂ ਪਹਿਲਾਂ ਲੀਡਰਾਂ ਉੱਪਰ ਕਾਰਵਾਈਆਂ ਹੋਣੀਆਂ ਚਾਹੀਦੀਆਂ। ਹੁਣ ਆਪਾਂ ਸੰਗਰੂਰ ਦੀ ਗੱਲ ਕਰੀਏ, ਨਰਿੰਦਰ ਕੌਰ ਭਰਾਜ ਦਾ ਕਿੱਡਾ ਵੱਡਾ ਹੱਥ ਹੈ। ਪੂਰੀ ਤੁਸੀਂ ਆਪਣੇ ਦਿਮਾਗ ਨਾਲ ਛਾਣਬੀਣ ਕਰੋਗੇ, ਤੁਹਾਨੂੰ ਸਭ ਨੂੰ ਪਤਾ ਲੱਗਦਾ ਕਿ ਇਹ ਇਹ ਪੈਸਾ ਇਹ ਲੈ ਰਹੀ ਸੀ। ਆਪ ਤੁਸੀਂ ਦਿਮਾਗ ਨਾਲ ਜਾਂਚ ਪੜਤਾਲ ਕਰੋਗੇ, ਤੁਹਾਨੂੰ ਆਪ ਨੂੰ ਵੀ ਖੁਦ ਨੂੰ ਪਤਾ ਲੱਗ ਜੂ ਉਹਦੇ ਉੱਪਰ ਕੋਈ ਕਾਰਵਾਈ ਹੋਈ ਹੈ। ਅਨੇਕਾਂ ਹੀ ਇਹਨਾਂ ਦੇ ਇਹੋ ਜਿਹੇ ਐਮ ਐਲ ਏ ਨੇ ਕਿ ਜਿਹਨਾਂ ਉੱਪਰ ਜਿਹੜੇ ਉੱਪਰ ਕਾਰਵਾਈਆਂ ਕਰਨ ਦੀ ਜ਼ਰੂਰਤ ਹੈ। ਇਹ ਬੜੀ ਵੱਡੀ ਗੱਲ ਹੈ ਤੇ ਜੇ ਤੁਸੀਂ ਉਹਨਾਂ ਨੂੰ ਗਰਾਊਂਡ ਲੈਵਲ ਤੇ ਕੰਮ ਕਰੋਗੇ ਤਾਂ ਚੰਗੀ ਗੱਲ ਹੈ। ਤੁਸੀਂ ਇੱਥੇ ਹਾਰੇ ਹੋਏ ਬੰਦਿਆਂ ਨੂੰ ਲਿਆ ਕੇ ਦੋ ਸੌ ਬੰਦਾ ਪੁਲਿਸ ਦਾ ਦੇ ਕੇ ਕਿਸੇ ਆਸ਼ਰਮ 'ਚ ਲਿਆ ਕੇ ਬਿਠਾ ਦੇਣ, ਉੱਥੇ ਐਮ ਐਲ ਏ ਜਾ ਕੇ ਮੀਟਿੰਗਾਂ ਕਰੀ ਜਾਂਦੇ। ਕੇਜਰੀਵਾਲ ਦੀ ਗੱਲ ਕਰ ਰਿਹਾ ਮੈਂ, ਇਹ ਇਹਨੂੰ ਕੀ ਪੰਜਾਬ ਦਾ ਵਿਕਾਸ ਨਹੀਂ ਤੁਸੀਂ ਸਮਝੋਗੇ। ਇਸ ਕਰਕੇ ਆਓ ਨੌਜਵਾਨੋ, ਮੈਂ ਤਾਂ ਕੀ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਭਰਾਵੋ, ਪਹਿਲਾਂ ਸਾਨੂੰ ਆਪ ਨੂੰ ਸੁਧਰਨਾ ਪਊ, ਫਿਰ ਸਰਕਾਰਾਂ ਲੀਡਰ ਆਪ ਨੂੰ ਸੁਧਰ ਜਾਣਗੇ। ਆਪ ਸੁਧਰੀ ਪਹਿਲਾਂ।
ਜਿਹੜੇ ਲੋਕ ਮੁੱਦੇ ਚੱਕਦੇ ਆ, ਲੋਕਾਂ ਦੇ ਵਿੱਚ ਨਾਮ ਬਣਦਾ ਸਮਾਜ ਸੇਵੀ ਦੇ ਤੌਰ ਤੇ ਜਾਂ ਵੀ ਲੋਕਾਂ ਦੇ ਮੁੱਦੇ ਚੱਕਦਾ, ਉਹ ਤੋਂ ਬਾਅਦ ਸਿਆਸਤ ਵੱਲ ਰੁਖ ਹੁੰਦਾ।
ਹਾਂਜੀ,
ਭਾਨਾ ਸਿੱਧੂ ਵੀ ਸਿਆਸਤ ਵਾਲੇ ਪਾਸੇ ਆਊਗਾ ਆਉਣ ਵਾਲੇ ਸਮੇਂ 'ਚ?
ਤੁਸੀਂ ਤੁਸੀਂ ਜਿਹੜੀ ਸਿਆਸਤ ਦੀ ਗੱਲ ਕਰਦੇ ਹੋ, ਸਿਆਸਤ ਤੁਸੀਂ ਮੈਨੂੰ ਨਾ, ਮੈਂ ਲੱਗਦਾ ਮੈਂ ਜਦੋਂ ਮੈਂ ਚੌਦਾਂ ਪੰਦਰਾਂ ਦੀ ਗੱਲ ਕਰਾਂ, ਮੈਂ ਉਦੋਂ ਤੋਂ ਲੈ ਕੇ ਰੈਗੂਲਰ ਆਪਣੇ ਕਿਸਾਨੀ ਲਈ ਆਪਣੇ ਜਿੰਨੇ ਕੁ ਜਿਉਂ ਜਿਉਂ ਕਿਸੇ ਦਾ ਮਾਦਾ ਹੁੰਦਾ ਉਹਨਾਂ ਕਿ ਮੈਂ ਕੰਮ ਕਰਦਾ ਆ ਰਿਹਾ। ਹੁਣ ਜਿਹੜੇ ਕੰਮ ਮਹਾਰਾਜ ਨੇ ਸੇਵਾ ਸਾਥੋਂ ਲੈਤੀ ਹੈ, ਉਹਦਾ ਲੀਡਰ ਵੀ ਨਹੀਂ ਇਹ ਕੰਮ ਕਰ ਸਕਦਾ ਜਿਹੜਾ ਆਪਾਂ ਕੰਮ ਕਰਾ ਰਹੇ ਹਾਂ।
ਹੂੰ ਹੂੰ
ਇਸ ਕਰਕੇ ਜੇ ਕੋਈ ਗੱਲ ਸਿਆਸਤ ਰਾਜਨੀਤੀ ਦੀ ਗੱਲ ਆਊਗੀ, ਪਰ ਇੱਕ ਚੀਜ਼ ਸਾਡੇ ਲੋਕਾਂ ਨੂੰ ਜਿਹੜੀ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਵੀ ਅਸੀਂ ਲੀਡਰ ਉਹਨੂੰ ਚੁਣੋ ਜਿਹੜਾ ਥੱਲੋਂ ਐਨ ਗੋਡੇ ਘਸਾ ਕੇ ਇਹਨੂੰ ਲੋਕਾਂ ਦੇ ਮੁੱਦਿਆਂ ਦਾ ਪਤਾ ਆ। ਕਿਤੇ ਆ ਕੇ ਹਵਾ 'ਚ ਗੱਲ ਕਰ ਦੇਣੀ, ਪੰਜ ਮਿੰਟ 'ਚ ਐਮ ਐਸ ਪੀ ਦੇ ਦਾਂਗੇ ਅਸੀਂ ਜੀ, ਆਹ ਕਰ ਦਾਂਗੇ, ਉਹ ਕਰ ਦਾਂਗੇ। ਅੱਜ ਸਾਡੇ ਲੀਡਰ ਉਹ ਨੇ ਜਿਹਨਾਂ ਕੋਲੇ ਕੋਈ ਤਜਰਬਾ ਨਹੀਂ, ਜਿਹਨਾਂ ਕੋਈ ਲੋਕਾਂ ਨੂੰ ਦੇਣ ਹੀ ਨਹੀਂ ਹੈਗੀ। ਮੈਂ ਸਭ ਤੋਂ ਵੱਡੀ ਤੁਹਾਨੂੰ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਉਦਾਹਰਨ ਦੇ ਕੇ ਦੱਸ ਦਿੰਦਾ, ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੋਈ ਧਰਨੇ ਤੇ ਬੈਠਾ ਹੋਇਆ ਭਾਨਾ ਦਾ ਡੇਢ ਡੇਢ ਸਾਲ ਦਿੱਲੀ ਬੈਠਾ ਰਿਹਾ, ਬੜੇ ਲੰਮੇ ਧਰਨੇ ਤੇ ਬੈਠਾ ਰਿਹਾ।
ਕੋਈ ਇਹਨਾਂ ਦੀ ਦੇਣ ਪਹਿਲਾਂ ਤਾਂ ਨਹੀਂ ਹੈਗੀ, ਇਹ ਤਾਂ ਰਾਜਨੀਤੀ ਸਿਰਫ ਗੱਲਾਂ ਕਰਕੇ ਆਏ ਨੇ, ਕਿ ਕੰਮ ਕਰਕੇ ਥੋੜ੍ਹਾ ਆਏ ਨੇ। ਮੈਂ ਇਹ ਕਹਿੰਦਾ ਵੀ ਜੇ ਰਾਜਨੀਤੀ 'ਚ ਕਿਸੇ ਵੀ ਬੰਦੇ ਨੇ ਆਉਣਾ ਤਾਂ ਥੱਲੋਂ ਕੰਮ ਕਰਕੇ, ਲੋਕਾਂ ਦਾ ਸਵਾਰ ਕੇ, ਲੋਕਾਂ ਦੇ ਮੁੱਦੇ ਚੱਕ ਕੇ ਲੈ ਕੇ ਜਾਓ, ਜਿਹਨੂੰ ਪਹਿਲਾਂ ਮੁੱਦਿਆਂ ਦਾ ਪਤਾ ਹੋਵੇ। ਹੁਣ ਮੈਨੂੰ ਇਹ ਮੁੱਦੇ ਦਾ ਪਤਾ ਸੀ ਜਿਹੜਾ ਮੈਂ ਪੰਜਾਬ ਦੇ ਵਿੱਚ ਉਠਾਇਆ, ਇਹ ਜਿਹੜਾ ਮੁੱਦੇ ਦਾ ਅੱਜ ਕਿੰਨਾ ਹੱਲ ਹੋਇਆ। ਇਹ ਚੀਜ਼ ਹੋਣੀ ਚਾਹੀਦੀ। ਜਿਹਨੂੰ ਮੁੱਦਿਆਂ ਦਾ ਨਹੀਂ ਪਤਾ, ਗੱਲਾਂ ਕਰਕੇ ਆ ਕੇ ਲੋਕਾਂ ਨੇ ਵੋਟਾਂ ਲੈ ਲਈਆਂ, ਵੋਟਾਂ ਤੋਂ ਬਾਅਦ ਕੁਝ ਪਤਾ ਨਹੀਂ। ਪੰਜਾਬ ਲਈ ਅੜਨ ਖੜਨ ਵਾਲਾ ਬੜਾ ਜ਼ਰੂਰੀ ਹੋਣਾ ਜ਼ਰੂਰੀ ਹੈ। ਅੱਜ ਸਾਡੇ ਪੰਜਾਬ ਦੇ ਹਰ ਇੱਕ ਸਰੋਤ ਤੇ, ਹਰ ਇੱਕ ਸਰੋਤ ਦੀ ਗੱਲ ਕਰੀਏ ਜਾਂ ਆਪਣੇ ਕੰਮਾਂ ਦੀ ਗੱਲ ਕਰੀਏ ਜਾਂ ਸਾਡੇ ਖੇਤਰ ਦੀ ਗੱਲ ਕਰੀਏ, ਖੇਤਰ ਸਿੱਖਿਆ ਖੇਤਰ ਜਾਂ ਆਪਣੇ ਸਿਹਤ ਸਹੂਲਤਾਂ ਦੀ ਗੱਲ ਕਰੀਏ, ਹਰ ਇੱਕ ਦੇ ਉੱਪਰ ਸੈਂਟਰ ਦਾ ਕਬਜ਼ਾ ਹੈ, ਦਿੱਲੀ ਦਾ ਕਬਜ਼ਾ ਹੈ। ਸਾਡੇ ਕੋਈ ਪੰਜਾਬ ਦੇ ਵਿੱਚੋਂ ਕੋਈ ਸਾਡੀ ਪੰਜਾਬ ਪੁਲਿਸ ਨਹੀਂ ਪੰਜਾਬ ਦੇ ਵਿੱਚੋਂ ਚੱਲ ਰਹੀ। ਸਾਡੇ ਸਰੋਤਾਂ ਉੱਪਰ ਕਬਜ਼ਾ ਕਰੀ ਜਾਂਦੇ ਨੇ, ਕਿਤੇ ਡੈਮਾਂ ਉੱਪਰ, ਪਾਣੀਆਂ ਉੱਪਰ ਸੈਂਟਰ ਕਬਜ਼ਾ ਕਰੀ ਜਾਂਦੇ ਨੇ। ਇਸ ਕਰਕੇ ਇੱਥੇ ਸਾਡੇ ਅੜਨ ਖੜਨ ਵਾਲੇ ਨੌਜਵਾਨ, ਪੰਜਾਬ ਦੀ ਗੱਲ ਕਰਨ ਵਾਲੇ ਸਿਆਸਤ ਦੇ ਵਿੱਚ ਵੀ ਆਉਣੇ ਬੜੇ ਜ਼ਰੂਰੀ। ਮਿਹਰਬਾਨੀ।
ਖੁਸ਼ੀ ਦਾ ਮੌਕਾ ਹੈ ਤੇ ਮੈਂ ਧੀਆਂ ਵਾਸਤੇ ਭੈਣਾਂ ਵਾਸਤੇ।